ਜੋ ਕੰਮ ਪਰਮੇਸ਼ਰ ਨੇ ਕਰਨਾ, ਉਹ ਪਰਮੇਸ਼ਰ ਹੀ ਕਰਦਾ ਵਾ। ਦੱਸ ਦੇਣਗੇ, ਪਰ ਉਹਨਾਂ ਕੋਲੇ ਕੋਈ ਇਲਾਜ ਨਹੀਂ ਹੁੰਦਾ। ਹਾਲੇਲੂਇਆ। ਇੱਥੇ ਪ੍ਰਭੂ 'ਚ ਆ ਕੇ ਕੀ ਦੱਸਣਾ ਵੀ ਨਹੀਂ, ਕਿਸੇ ਤੋਂ ਪੁੱਛਣਾ ਵੀ ਨਹੀਂ ਪੈਂਦਾ, ਚੀਜ਼ਾਂ ਆਪ ਹੀ ਬੋਲ ਬੋਲ ਕੇ ਦੱਸਦੀਆਂ ਵੀ ਅਸੀਂ ਕੌਣ ਹੈ। ਹਾਲੇਲੂਇਆ। ਤੇ ਇੱਥੇ ਫਿਰ ਉਹਨੂੰ ਆਰਾਮ ਵੀ ਆ ਜਾਂਦਾ ਵਾ। ਕੌਣ ਆਰਾਮ ਕਿਹਨੇ ਕਰਨਾ ਹੈ? ਪਰਮੇਸ਼ਰ ਨੇ ਕਰਨਾ ਹੈ। ਹਾਲੇਲੂਇਆ। ਆਪਾਂ ਵਿਸ਼ਵਾਸ ਰੱਖਣਾ, ਜਿੰਨਾ ਚਿਰ ਆਪਾਂ ਨੂੰ ਮਰਜ਼ੀ ਆਉਂਦਿਆਂ ਨੂੰ ਹੋ ਜਾਵੇ। ਇਹ ਨਹੀਂ ਕਹਿਣਾ ਪ੍ਰਭੂ ਮੈਨੂੰ ਬਹੁਤ ਚਿਰ ਹੋ ਗਿਆ, ਇਹ ਵੀ ਕੋਈ ਪ੍ਰਭੂ ਦੀ ਮਰਜ਼ੀ ਹੁੰਦੀ ਹੈ। ਹਾਲੇਲੂਇਆ। ਪਰਮੇਸ਼ਰ ਸਭ ਕੁਛ ਹੀ ਕਰ ਸਕਦਾ ਵੈ। ਪਰ ਆਤਮਾ ਸਾਫ਼ ਆਖਦਾ ਹੈ ਕਿ ਆਉਣ ਵਾਲਿਆਂ ਸਮਿਆਂ ਵਿੱਚ ਕਈ ਲੋਕ ਭਰਮਾਉਣ ਵਾਲੀਆਂ ਰੂਹਾਂ ਅਤੇ ਭੂਤਾਂ ਦੀਆਂ ਸਿੱਖਿਆ ਵੱਲ ਚਿੱਤ ਲਾ ਕੇ ਨਿਹਚਾ ਤੋਂ ਫਿਰ ਜਾਣਗੇ। ਹਾਲੇਲੂਇਆ। ਕੀ ਲਿਖਿਆ? ਕਹਿੰਦਾ ਆਉਣ ਵਾਲੇ ਸਮੇਂ ਵਿੱਚ ਆਪਾਂ ਕਈ ਸੱਚਮੁੱਚ ਪਰਮੇਸ਼ਰ 'ਚ ਆ ਕੇ ਆਪਾਂ ਫੇਰ ਪੁਰਾਣੇ ਕੰਮ ਕਰਨ ਲੱਗ ਜਾਂਦੇ ਹਾਂ। ਹਾਲੇਲੂਇਆ। ਉੱਥੇ ਕੀ ਹੁੰਦਾ? ਉਹਨਾਂ ਕੋਲੇ ਕੁਛ ਵੀ ਨਹੀਂ ਹੁੰਦਾ ਗਾ। ਹਾਲੇਲੂਇਆ। ਉਹ ਦੱਸ ਦੇਣਗੇ ਵੀ ਤੁਹਾਡਾ ਫਲਾਨਾ ਤੰਗ ਕਰਦਾ, ਧਮਕਾ ਤੰਗ ਕਰਦਾ, ਤੇਰਾ ਆਹ ਖੜਾ, ਆਹ ਖੜਾ, ਤੇ ਉਹਦੀ ਰੋਟੀ ਨਹੀਂ ਖਵਾਈ, ਪਰ ਉਹਨਾਂ ਕੋਲੇ ਕੁਛ ਨਹੀਂ ਹੁੰਦਾ। ਹਾਲੇਲੂਇਆ। ਜੋ ਕੰਮ ਪਰਮੇਸ਼ਰ ਨੇ ਕਰਨਾ, ਉਹ ਪਰਮੇਸ਼ਰ ਹੀ ਕਰਦਾ ਵਾ। ਦੱਸ ਦੇਣਗੇ, ਪਰ ਉਹਨਾਂ ਕੋਲੇ ਕੋਈ ਇਲਾਜ ਨਹੀਂ ਹੁੰਦਾ। ਹਾਲੇਲੂਇਆ। ਇੱਥੇ ਪ੍ਰਭੂ 'ਚ ਆ ਕੇ ਕੀ ਦੱਸਣਾ ਵੀ ਨਹੀਂ, ਕਿਸੇ ਤੋਂ ਪੁੱਛਣਾ ਵੀ ਨਹੀਂ ਪੈਂਦਾ, ਚੀਜ਼ਾਂ ਆਪ ਹੀ ਬੋਲ ਬੋਲ ਕੇ ਦੱਸਦੀਆਂ ਵੀ ਅਸੀਂ ਕੌਣ ਹੈ। ਹਾਲੇਲੂਇਆ। ਤੇ ਇੱਥੇ ਫਿਰ ਉਹਨੂੰ ਆਰਾਮ ਵੀ ਆ ਜਾਂਦਾ ਵੈ। ਕੌਣ ਆਰਾਮ ਕਿਹਨੇ ਕਰਨਾ ਹੈ? ਪਰਮੇਸ਼ਰ ਨੇ ਕਰਨਾ ਹੈ। ਹਾਲੇਲੂਇਆ। ਨਿਹਚਾ ਨਹੀਂ ਥੋੜ੍ਹੀ, ਕਹਿੰਦਾ ਜਦੋਂ ਕਈ ਕਹਿੰਦੇ ਨਿਹਚਾ ਤੋਂ ਫਿਰ ਜਾਣਗੇ ਤਾਂ ਪੁਰਾਣੇ ਕੰਮ ਫੇਰ ਕਰਨ ਲੱਗ ਜਾਣਗੇ। ਹਾਲੇਲੂਇਆ। ਆਪਾਂ ਵਿਸ਼ਵਾਸ ਰੱਖਣਾ, ਜਿੰਨਾ ਚਿਰ ਆਪਾਂ ਨੂੰ ਮਰਜ਼ੀ ਆਉਂਦਿਆਂ ਨੂੰ ਹੋ ਜਾਵੇ। ਇਹ ਨਹੀਂ ਕਹਿਣਾ ਪ੍ਰਭੂ ਮੈਨੂੰ ਬਹੁਤ ਚਿਰ ਹੋ ਗਿਆ, ਇਹ ਵੀ ਕੋਈ ਪ੍ਰਭੂ ਦੀ ਮਰਜ਼ੀ ਹੁੰਦੀ ਹੈ। ਹਾਲੇਲੂਇਆ। ਪਰਮੇਸ਼ਰ ਸਭ ਕੁਛ ਹੀ ਕਰ ਸਕਦਾ ਵੈ। ਕਈ ਉੱਤੇ ਆਪਾਂ ਹੁਣ ਆਪਾਂ ਨੂੰ ਪਤਾ ਹੋਣਾ ਚਾਹੀਦਾ, ਆਪਾਂ ਕੋਈ ਦਰਖਤ ਲਾ ਲਿਆ, ਉੱਦਾਂ ਹੀ ਥੋੜ੍ਹੀ ਉਹਨੂੰ ਫਲ ਲੱਗੇ ਆਊਗਾ, ਲੱਗੇ ਆਊਗਾ। ਕਿਸੇ ਨੇ ਵੇਖਿਆ ਵੀ ਸਵੇਰ ਨੂੰ ਦਰਖਤ ਲਾ ਕੇ ਉਹਦੇ ਸ਼ਾਮ ਨੂੰ ਫਲ ਖਾ ਲਈਏ? ਨਹੀਂ, 5-5 ਸਾਲ ਲੱਗ ਜਾਂਦੇ ਆ। ਹਾਲੇਲੂਇਆ। ਫਿਰ ਪੱਕਦੇ ਆ, ਫਿਰ ਸਭ ਕੁਛ ਪਰਮੇਸ਼ਰ ਕਰ ਸਕਦਾ ਵਾ। ਹਾਲੇਲੂਇਆ। ਇਸੇ ਤਰ੍ਹਾਂ ਆਪਾਂ ਜਿਹੜਾ ਬੀਜ ਕਰਦੇ ਹਾਂ, ਇੱਥੇ ਬੀਜਦੇ ਹਾਂ, ਆਪਾਂ ਉਹਦੇ ਹਜ਼ੂਰੀ 'ਚ ਆਉਂਦੇ, ਆਪਾਂ ਕੁਛ ਵੀ ਕਰਦੇ ਹਾਂ, ਉਹ ਪਰਮੇਸ਼ਰ ਨੇ ਫਲ ਦੇਣਾ ਆਪਾਂ ਨੂੰ। ਹਾਲੇਲੂਇਆ। ਚੰਗਾ ਹੀ ਫਲ ਦੇਊਗਾ, ਇਹ ਥੋੜ੍ਹੀ ਵੀ ਆਪਾਂ ਨੂੰ ਐਵੇਂ ਰੱਖੂ, ਚੰਗਾ ਹੀ ਦੇਊਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਆਉਂਦੇ ਹਾਂ ਤਾਂ ਪਰਮੇਸ਼ਰ ਆਪਾਂ ਨੂੰ ਸੁੱਖ ਸ਼ਾਂਤੀ ਵੀ ਦਿੰਦਾ, ਆਪਾਂ ਨੂੰ ਬਚਾ ਕੇ ਵੀ ਰੱਖਦਾ ਵਾ। ਹਾਲੇਲੂਇਆ। ਬਰਕਤਾਂ ਦਾ ਕੀ, ਤਾਂ ਆਪਾਂ ਨੂੰ ਮਿਲ ਹੀ ਜਾਣਗੀਆਂ। ਜਿਨ੍ਹਾਂ ਕੋਲੇ ਬਰਕਤਾਂ, ਉਹਨਾਂ ਦੇ ਜਿਨ੍ਹਾਂ ਦੇ ਘਰੇ ਬਾਹਲਾ ਸਮਾਨ ਹੈ, ਬਹੁਤ ਕੁਛ ਦਿੱਤਾ ਰੱਬ ਨੇ, ਉਹ ਕਿਹੜਾ ਸੌਖੇ ਹੋਣਗੇ? ਸੌਖੇ ਆ ਉਹ? ਕਿਸੇ ਵੱਡੀ ਸਾਰੀ ਕੋਠੀ ਜਾ ਕੇ ਦੇਖ ਲਓ, ਉਹ ਵੀ ਰੋਂਦੇ ਹੋਣਗੇ। ਹਾਲੇਲੂਇਆ। ਜਿਹਦੇ ਕੋਲੇ ਬਾਹਲਾ ਪੈਸਾ, ਕਈਆਂ ਨੂੰ ਹੁਣ ਤਨਖਾਹਾਂ ਕਿੰਨੀਆਂ ਲੱਖ ਲੱਖ ਦੇ ਨੇੜੇ ਪਹੁੰਚੀਆਂ, ਉਹ ਵੀ ਤੰਗ ਹੋਏ ਪਏ ਆ। ਹਾਲੇਲੂਇਆ। ਤੂੰ ਕਿਹਾ ਕਰੋ, ਪਰਮੇਸ਼ਰ ਸੱਚਮੁੱਚ ਮੈਂ ਤੇਰਾ ਲੜ ਫੜਿਆ, ਮੈਂ ਨਾ ਛੱਡਾਂਗਾ, ਸੱਚਮੁੱਚ ਨਹੀਂ ਮੈਂ ਛੱਡਦਾ। ਪਰਮੇਸ਼ਰ ਨੂੰ ਕਿਹਾ ਕਰੋ, ਪਰਮੇਸ਼ਰ ਤੂੰ ਪਹਿਲਾਂ ਮੈਨੂੰ ਤੰਦਰੁਸਤੀ ਦੇ। ਹਾਲੇਲੂਇਆ। ਆਪਾਂ ਨੂੰ ਇੱਕ ਦਿਨ ਬੁਖਾਰ ਹੋ ਜਾਏ, ਆਪਾਂ ਨੂੰ ਕੁਛ ਨਹੀਂ ਚੰਗਾ ਲੱਗਦਾ, ਪਾਣੀ ਵੀ ਨਹੀਂ ਚੰਗਾ ਲੱਗਦਾ, ਅਤੇ ਜੇ ਆਪਾਂ ਤੰਦਰੁਸਤ, ਆਪਾਂ ਸਭ ਕੁਛ ਹੀ ਖਾ ਜਾਂਦੇ ਹਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਹਿਲਾਂ ਤੰਦਰੁਸਤੀ ਮੰਗਿਆ ਕਰੋ, ਪਰਿਵਾਰ 'ਚ ਤੰਦਰੁਸਤੀ ਮੰਗਿਆ ਕਰੋ, ਫਿਰ ਪਰਮੇਸ਼ਰ ਨੇ ਆਪਾਂ ਨੂੰ ਬਰਕਤਾਂ ਤਾਂ ਆਪੇ ਹੀ ਦੇ ਦੇਣੀ ਹੈ। ਹਾਲੇਲੂਇਆ।